ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab TV. ਤੁਹਾਡੇ ਨਾਲ ਇੱਕ ਜ਼ਰੂਰੀ ਖਬਰ ਸਾਂਝੀ ਕਰਨੀ ਹੈ। ਮੈਂ ਸੁਖਦੇਵ ਸਿੰਘ ਚੁਗਾਵਾਂ। ਤੁਹਾਡੇ ਨਾਲ ਅਸੀਂ ਇੱਕ ਖਬਰ ਸਾਂਝੀ ਕੀਤੀ ਸੀ ਅਮਰੀਕਾ ਤੋਂ। ਇੱਕ ਨੌਜਵਾਨ ਲੜਕੀ ਜੋ ਕਿ ਬੇ ਏਰੀਆ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਆ ਤੇ ਉਹ ਰੋਡ ਤੇ ਜਾਂਦੀ ਹੋਈ ਰੁਕਦੀ ਆ ਤੇ ਜੋ ਕਿ ਇੱਕ ਹੈਲਪ ਵਜੋਂ, ਮਦਦ ਵਜੋਂ ਜਿਹੜਾ ਹੋਇਆ ਐਕਸੀਡੈਂਟ ਹੁੰਦਾ, ਜਿਹੜਾ ਉਹਦੇ ਵਿੱਚ ਕੋਈ ਫੱਟੜ ਹੁੰਦਾ, ਉਹਦੀ ਹੈਲਪ ਵਾਸਤੇ ਅੱਗੇ ਵੱਧਦੀ ਹੈ, ਪਰ ਬਦਕਿਸਮਤੀ ਨਾਲ ਪਿੱਛੋਂ ਆ ਰਹੇ ਦੂਸਰੇ ਵਹੀਕਲ ਨੇ ਹਿੱਟ ਕੀਤਾ ਤਾਂ ਉਸ ਲੜਕੀ ਦੀ ਜਾਨ ਚਲੀ ਗਈ। ਅਸੀਂ ਅੱਜ ਉਹਨਾਂ ਦੇ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਵਾਸਤੇ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਸਾਡੇ ਨਾਲ ਇਸ ਟਾਈਮ ਫੋਨ ਲਾਈਨ ਤੇ ਮੌਜੂਦ ਹੈਗੇ ਨੇ ਕਮਲ ਸਮਰਾ ਜੀ, ਜੋ ਕਿ ਯੂਨੀਅਨ ਸਿਟੀ ਤੋਂ ਨੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਇੱਕ ਜ਼ਰੂਰ ਗੱਲ ਸਾਂਝੀ ਕਰਿਓ ਕਿ ਇਹ ਜਿਹੜਾ ਐਕਸੀਡੈਂਟ ਹੁੰਦਾ ਆ ਪਿਛਲੇ ਦਿਨੀ, ਜਿਹਦੇ ਵਿੱਚ ਸਾਡੀ ਇੱਕ ਨੌਜਵਾਨ ਬੱਚੀ ਦਾ ਜਿਹੜਾ ਆ ਉਹ ਹਿੱਟ ਐਂਡ ਰਨ ਦਾ ਇੱਕ ਹਿਸਾਬ ਦਾ ਕੇਸ ਹੈਗਾ ਆ ਤੇ ਉਹਦੀ ਡੈਥ ਹੋ ਜਾਂਦੀ ਹੈ। ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਕੇਸ ਦੇ ਵਿੱਚ, ਕੀ ਅਪਡੇਟ ਹੋਈ ਹੈ?
ਹਾਂਜੀ, ਉਹ ਇਸ ਤਰ੍ਹਾਂ ਕਿ ਉਹ ਜਿਸ ਡਰਾਈਵਰ ਨੇ ਹਿੱਟ ਕੀਤਾ ਉਹ ਡਰੰਕ ਸੀਗੇ ਜੀ, ਡਰੰਕ ਡਰਾਈਵਰ ਸੀਗੇ ਤੇ ਉਹ 21 ਸਾਲ ਦੀ ਲੜਕੀ ਸੀਗੀ, ਪਰ ਉਹਨੂੰ ਅਰੈਸਟ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਵੀ ਉਸ ਨੂੰ 3 ਦਿਨ ਬਾਅਦ ਦੁਬਾਰਾ ਉਹਨੂੰ ਬੇਲ ਦੇ ਦਿੱਤੀ ਗਈ।
ਜਿਹੜਾ ਇਹ ਪੁਲਿਸ ਨੇ ਜਦੋਂ ਅਰੈਸਟ ਕੀਤਾ ਆ, ਕੀ ਤੁਹਾਡੇ ਨਾਲ ਕਿਸੇ ਨਾਲ ਪਰਿਵਾਰ ਦੇ ਨਾਲ ਬਾਅਦ ਵਿੱਚ ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਿਸ ਬੰਦੇ ਨੇ ਹਿੱਟ ਕੀਤਾ ਸੀ ਉਹਨੂੰ ਅਰੈਸਟ ਕੀਤਾ ਆ, ਜਾਂ ਕੀ ਗੱਲਬਾਤ ਹੈ?
ਹਾਂਜੀ, ਇੰਨੀ ਕੁ ਇਨਫੋਰਮੇਸ਼ਨ ਮਿਲੀ ਸੀਗੀ ਵੀ ਉਸ ਨੂੰ ਅਰੈਸਟ ਕਰ ਲਿਆ ਗਿਆ ਤੇ ਉਸ ਨੂੰ ਹਸਪੀਟਲ ਲੈ ਗਏ ਤੇ ਉਸ ਤੋਂ ਬਾਅਦ ਉਸ ਨੂੰ ਹੁਣ ਇਹ ਵੀ ਇਨਫੋਰਮੇਸ਼ਨ ਸਾਨੂੰ ਮਿਲੀ ਕਿ 3-4 ਦਿਨ ਬਾਅਦ ਉਹਨੂੰ ਰਿਲੀਜ਼ ਕਰ ਦਿੱਤਾ ਗਿਆ, ਉਹਨੂੰ ਬੇਲ ਦੇ ਦਿੱਤੀ ਗਈ ਹੈ। ਇਹੀ ਸਾਨੂੰ LATEST ਇਨਫੋਰਮੇਸ਼ਨ ਮਿਲੀ ਹੈ।
ਤੁਹਾਨੂੰ ਕੀ ਲੱਗਦਾ ਕਿ ਇਹ ਜੇ ਇਸ ਤਰੀਕੇ ਦੇ ਨਾਲ ਇੱਕ ਤਾਂ ਹਿੱਟ ਐਂਡ ਰਨ the case ਵੀ ਹੈ, ਦੂਜਾ DUI ਦਾ, ਡਰੰਕ ਡਰਾਈਵਰ ਦਾ ਕੇਸ ਵੀ ਹੈਗਾ ਆ, ਤੇ ਇੰਨੀ ਛੇਤੀ ਬੇਲ ਮਿਲ ਜਾਣੀ, ਜਦ ਕਿ ਇਸ ਲੜਕੀ ਦਾ ਵਿਚਾਰੀ ਦਾ ਕੋਈ ਕਸੂਰ ਵੀ ਨਹੀਂ ਸੀਗਾ, ਹਾਲਾਂਕਿ ਇਹ ਇੱਕ ਮਦਦ ਕਰਨ ਵਾਸਤੇ ਉੱਥੇ ਰੁਕੀ ਸੀਗੀ, ਇਹਦਾ ਕੋਈ ਮਕਸਦ ਵੀ ਨਹੀਂ ਸੀ, ਇਹਦੀ ਕੋਈ ਜ਼ਰੂਰਤ ਵੀ ਨਹੀਂ ਸੀ ਉੱਥੇ ਰੁਕਣ ਦੀ, ਤਾਂ ਉਹ ਇੰਨੀ ਛੇਤੀ ਬੇਲ ਦੇ ਦੇਣੀ। ਦੂਜੇ ਪਾਸੇ ਜੇ ਅਸੀਂ ਹੋਰ ਐਕਸੀਡੈਂਟ ਬਾਰੇ ਦੇਖੀਏ, ਕਈ ਸਾਡੇ ਟਰੱਕ ਡਰਾਈਵਰ ਵਾਲੇ ਵੀਰਾਂ ਕੋਲੋਂ ਵੀ ਐਕਸੀਡੈਂਟ ਹੋਇਆ ਜਿਨ੍ਹਾਂ ਨੂੰ ਹਜੇ ਵੀ ਜੇਲ੍ਹ 'ਚ ਰੱਖਿਆ ਹੋਇਆ, ਜਦ ਕਿ ਉਹ ਡਰੰਕ ਡਰਾਈਵ ਵੀ ਨਹੀਂ ਹੈਗੇ ਸੀਗੇ, ਜਾਂ ਇੱਕ ਦੋ ਹੋਰ ਵੀ ਐਕਸੀਡੈਂਟ LA ਵਿੱਚ ਵੀ ਹੋਏ ਆ, ਉਹਨਾਂ ਨੂੰ ਇਸ ਕਰਕੇ ਵੀ ਬੇਲ ਨਹੀਂ ਦਿੱਤੀ ਗਈ ਕਿਉਂਕਿ ਉਹ ਏਸ਼ੀਅਨ ਮੂਲ ਦੇ ਹੈਗੇ ਆ। ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਪੱਖਪਾਤ ਦਾ ਰੁਪਈਆ ਵੀ ਹੈਗਾ ਹੈ, ਕਿਉਂਕਿ ਕੋਈ ਜਸਟਿਸ ਦੀ ਗੱਲਬਾਤ ਹੈਗੀ ਹੈ ਕੋਈ ਇੱਥੇ?
ਬਿਲਕੁਲ ਪੱਖਪਾਤ ਦਾ ਰਵੱਈਆ ਹੈਗਾ ਜੀ, ਕਿਉਂਕਿ ਇਹ ਪੰਜਾਬੀ ਹੋਣ ਦੇ ਬਾਵਜੂਦ ਦੇਖ ਲਓ ਡੈਥ ਹੋ ਗਈ ਉਸਦੀ, ਉਸ ਤੋਂ ਬਾਅਦ ਵੀ ਉਹ ਵਾਈਟ ਆ ਜਾਂ ਮੈਕਸੀਕਨ ਮੂਲ ਦੀ ਲੜਕੀ ਆ ਜਿਸ ਨੇ ਹਿੱਟ ਕੀਤਾ, ਵੀ ਉਸ ਨੂੰ 3 ਦਿਨ ਦੇ ਵਿੱਚ ਬੇਲ ਦੇ ਦੇਣੀ, ਤੇ ਪੱਖਪਾਤ ਤਾਂ ਜ਼ਰੂਰ ਹੈ ਜੀ, ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਤੇ ਆਪਣੇ ਬਾਰੇ ਇੱਕ ਜ਼ਰੂਰ ਤੂੰ ਦੱਸ ਦਿਓ, ਤੁਸੀਂ ਇਹ ਦੱਸ ਦਿਓ ਕਿ ਲੜਕੀ ਜਿਹੜੀ ਸੀ ਤੁਹਾਡੀ ਕੀ ਲੱਗਦੀ ਸੀ, ਕੀ ਤੁਹਾਡਾ ਰਿਸ਼ਤਾ ਸੀਗਾ ਤੇ ਇਹ ਕਿੱਥੋਂ ਹੈਗੀ ਸੀ ਇੰਡੀਆ ਤੋਂ?
ਇੰਡੀਆ ਤੋਂ ਇਹਨਾਂ ਦਾ ਪਿਛਲਾ ਪਿੰਡ ਹੈਗਾ ਜੀ ਬਡਾਲਾ, ਡਿਸਟ੍ਰਿਕਟ ਜਲੰਧਰ ਦੇ ਵਿੱਚ, ਜੰਡਿਆਲਾ ਮੰਜਕੀ ਦੇ ਨਾਲ ਹੀ ਪਿੰਡ ਹੈ ਬਡਾਲਾ ਕਲਾਂ, ਬਡਾਲਾ ਪਿੰਡ ਹੈ ਇੱਥੇ ਬਡਾਲਾ। ਤੇ ਮੇਰਾ ਪਿੰਡ ਸਮਰਾਵਾਂ ਜੀ, ਤੇ ਮੇਰੀ ਨੀਸ ਲੱਗਦੀ ਸੀ, ਮੇਰੀ ਵਾਈਫ ਦੀ ਕਜ਼ਨ, ਉਹਦੀ ਲੜਕੀ ਸੀ ਇਹ।
ਤੇ ਠੀਕ ਹੈ ਜੀ, ਤੇ ਇੱਥੇ ਕੀ ਕੰਮ ਕਰਦੇ ਸੀਗੇ ਜੀ?
ਇੱਥੇ ਉਹ ਵੀਜ਼ਾ ਕੰਪਨੀ ਉਹਦੇ ਵਿੱਚ ਐਜ਼ ਏ ਮੈਨੇਜਰ ਕਰਦੀ ਸੀ। ਉਸਨੇ ਪਹਿਲਾਂ EMT ਦਾ ਲਾਇਸੈਂਸ ਵੀ ਲਿਆ, ਉਹਨੇ EMT ਦੀ ਜਿੱਦਾਂ ਜੌਬ ਵੀ ਥੋੜ੍ਹਾ ਚਿਰ ਕੀਤੀ, ਪਰ ਇਸ ਟਾਈਮ ਉਹ ਵੀਜ਼ਾ ਕੰਪਨੀ ਜਿਹੜੀ ਸੈਨ ਫਰਾਂਸਿਸਕੋ, ਉਹਦੇ ਵਿੱਚ ਸਿਕਿਉਰਿਟੀ ਮੈਨੇਜਰ ਦੀ ਜੌਬ ਕਰਦੀ ਸੀ।
ਤੇ ਪੂਰਾ ਨਾਮ ਕੀ ਸੀਗਾ ਉਹ ਕੁੜੀ ਦਾ ਜੀ?
ਅਨਮੋਲ ਕਿਰਨ ਬਾਸੀ।
ਸੋ ਅਨਮੋਲ ਕਿਰਨ ਬਾਸੀ ਜਿਹੜੀ ਹੈਗੀ ਸੀ, ਇੱਕ ਜਿਹੜੀ ਵੀਜ਼ਾ ਕੰਪਨੀ ਹੈਗੀ, ਜਿੱਦਾਂ ਕ੍ਰੈਡਿਟ ਕਾਰਡ ਕੰਪਨੀ ਆ, ਉਹਦੇ ਵਾਸਤੇ ਕੰਮ ਕਰਦੀ ਸੀ।
ਹਾਂਜੀ, ਉਹਦੇ ਵਾਸਤੇ ਐਜ਼ ਏ ਮੈਨੇਜਰ, ਸਿਕਿਉਰਿਟੀ ਮੈਨੇਜਰ।
ਤੇ ਉਸ ਦਿਨ ਕੰਮ ਤੋਂ ਆ ਰਹੀ ਸੀ ਜੀ?
ਨਹੀਂ, ਉਸ ਟਾਈਮ ਫੈਮਿਲੀ ਫੰਕਸ਼ਨ ਤੋਂ ਆ ਰਹੇ ਸੀ।
ਅੱਛਾ, ਉਸ ਦਿਨ ਕੋਈ ਫੈਮਿਲੀ ਫੰਕਸ਼ਨ ਸੀਗਾ, ਉੱਥੋਂ ਆ ਰਹੇ ਸੀਗੇ।
ਕਿਉਂਕਿ
ਤੇ ਤੁਸੀਂ ਕੋਈ ਆਪਣੇ ਵੱਲੋਂ ਪੁਲਿਸ ਨੂੰ ਕੋਈ ਤੁਸੀਂ ਅਪਰੋਚ ਕਰਨੀ ਚਾਹੀ ਆ, ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ। ਹਾਂਜੀ, ਕਈ ਅਸੀਂ ਕਾਫੀ ਕੋਸ਼ਿਸ਼ ਕੀਤੀ ਹੈ, ਜਿੰਨੇ ਵੀ ਲੋਕਲ ਪੁਲਿਸ ਆਫੀਸਰ ਆ ਹੋਰ ਵੀ, ਪਰ ਸਾਨੂੰ ਇਨਫੋਰਮੇਸ਼ਨ ਜ਼ਿਆਦਾ ਨਹੀਂ ਉਹਨਾਂ ਨੇ ਦਿੱਤੀ, ਜ਼ਿਆਦਾ ਰਿਲੀਜ਼ ਨਹੀਂ ਕਰ ਰਹੇ ਸੀ ਸਾਨੂੰ। ਜਿਸ ਤਰ੍ਹਾਂ ਬੋਡੀ ਵੀ Friday morning, Saturday morning accident ਹੋਇਆ, ਸਾਨੂੰ ਉਹਦੀ ਬੋਡੀ ਵੀ ਕੋਰੋਨਰ ਆਫਿਸ ਤੋਂ ਥਰਸਡੇ ਮਿਲੀ ਆ।
ਤੇ ਇਹ ਪੂਰਾ ਵਾਕਿਆ ਹੋਇਆ ਕਿੱਦਾਂ, ਕੀ ਗੱਲਬਾਤ ਕੀ ਹੋਈ ਸੀ, ਤੁਹਾਨੂੰ ਕੋਈ ਪੂਰੀ ਜਾਣਕਾਰੀ ਮਿਲੀ ਹੈ?
ਹਾਂਜੀ, ਇਹ ਤਾਂ ਆਪਣੇ ਵਾਪਸ ਆ ਰਹੀ ਸੀ ਘਰ ਨੂੰ ਤੇ ਰਸਤੇ ਵਿੱਚ ਇਸਨੇ ਦੇਖਿਆ ਕਿ ਜਿਹੜੀ ਕਾਰ ਹੈ ਫਰੀਵੇ ਦੇ ਵਿੱਚ ਬ੍ਰੇਕ ਡਾਊਨ ਹੋਈ ਸੀ, ਉਸ ਦੀਆਂ ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀਗੀਆਂ ਤੇ ਕਾਰ ਖੜੀ ਸੀ। ਇਸਨੇ ਆਪਣੀ ਕਾਰ ਲਾ ਕੇ, ਫਲੈਸ਼ਰ ਲਾਈਟਾਂ ਲਾ ਕੇ ਤੇ ਉਸ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਉਸ ਨੂੰ ਕੋਈ ਨੁਕਸਾਨ ਨਾ ਪਹੁੰਚੇ। ਤੇ ਇਹ ਫੋਨ ਦੇ ਉੱਪਰ ਪੁਲਿਸ ਨਾਲ ਗੱਲ ਵੀ ਕਰ ਰਹੀ ਸੀ ਉਸ ਟਾਈਮ ਜਦੋਂ ਇਹ ਹੈਪਨ ਹੋਇਆ, ਤਾਂ ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਪਿੱਛੋਂ ਕਾਰ ਇੰਨੀ ਤੇਜ਼ ਰਫ਼ਤਾਰ ਨਾਲ ਆਈ ਜਿਹੜੀ ਕਿ ਡਰੰਕ ਸੀਗੀ। ਉਸਨੇ ਪਹਿਲਾਂ ਥੋੜਾ ਕਾਰ ਨੂੰ ਹਿੱਟ ਕੀਤਾ, ਨਾਲ ਹੀ ਫਿਰ ਇਸ ਨੂੰ ਹਿੱਟ ਕੀਤਾ ਤੇ ਇਸ ਦੀ ਬਾਡੀ ਜਿਹੜੀ ਆ ਫਰੀਵੇ ਦੇ ਦੂਸਰੀ ਸਾਈਡ ਚਲ ਗਈ, ਇੰਨੀ ਜ਼ੋਰ ਨਾਲ ਹਿੱਟ ਕੀਤਾ। ਤੇ ਉਸਦੀ ਔਨ the
ਤੇ ਮਤਲਬ ਕਿ ਇਹਦਾ ਮਤਲਬ ਔਨ the spot ਹੀ ਉੱਥੇ ਡੈਥ ਹੋਈ ਆ?
ਹਾਂਜੀ, ਔਨ the spot he death ਹੋ ਗਈ ਆ। ਅਬਾਊਟ ਲਾਈਕ ਦੱਸ ਰਹੇ ਆ ਵੀ 15 ਸੈਕਿੰਡ ਦੇ ਵਿੱਚ ਹੀ ਉਹਦੀ ਡੈਥ ਹੋ ਗਈ।
ਤੇ ਫਿਰ ਇਹ ਜਿਹੜਾ ਪਰਿਵਾਰ ਨੂੰ ਹੈਗਾ ਆ, ਪੁਲਿਸ ਵੱਲੋਂ ਇਨਫੋਰਮ ਕੀਤਾ ਹੈ ਜਾਂ ਹਸਪੀਟਲ ਵੱਲੋਂ?
ਨਹੀਂ, ਕਿਸੇ ਨੇ ਇਨਫੋਰਮ ਨਹੀਂ ਕੀਤਾ ਕਿਉਂਕਿ ਉਸ ਦੀ ਛੋਟੀ ਸਿਸਟਰ ਉਹ ਵੀ ਨਾਲ ਹੀ ਸੀ, ਥੋੜਾ 5 ਮਿੰਟ ਉਹ ਅੱਗੇ ਆ ਰਹੀ ਸੀ, ਇਹ ਉਸ ਤੋਂ ਪਿੱਛੇ ਆ ਰਹੀ ਸੀ। ਉਸਨੇ ਘਰ ਜਾ ਕੇ ਦੇਖਿਆ ਕਿ ਅਨਮੋਲ ਘਰ ਨਹੀਂ ਪਹੁੰਚੀ। ਉਸਨੇ ਕਾਲ ਕੀਤੀ ਤੇ ਉਸ ਦੀ ਲੋਕੇਸ਼ਨ ਉਹ ਫਰੀਵੇ ਤੇ ਆ ਰਹੀ ਸੀ ਤੇ ਉਸਨੇ 15-20 ਮਿੰਟ ਵੇਟ ਕਰਕੇ ਫਿਰ ਦੁਬਾਰਾ ਦੇਖੀ ਤੇ ਫਿਰ ਲੋਕੇਸ਼ਨ ਉਸੇ ਜਗ੍ਹਾ ਤੇ ਆ ਰਹੀ ਸੀ ਤੇ ਉਸਨੇ ਸੋਚਿਆ ਵੀ ਸ਼ਾਇਦ ਕਾਰ ਖਰਾਬ ਹੋ ਗਈ ਤਾਂ ਕਰਕੇ ਨਹੀਂ ਘਰ ਪਹੁੰਚੀ। ਤੇ ਫਿਰ ਉਸਨੇ ਦੁਬਾਰਾ ਫਰੀਵੇ ਤੇ ਜਾ ਕੇ ਉਹਨੇ ਦੇਖਿਆ ਤਾਂ ਫਰੀਵੇ ਦੋਨੋਂ ਸਾਈਡ ਦੋਨੇ ਬੰਦ ਸੀਗੇ 880। ਤੇ ਫਿਰ ਉਹਨੇ ਕਾਰ ਸ਼ੋਲਡਰ ਤੋਂ ਜਾ ਕੇ ਹੌਲੀ ਹੌਲੀ ਅੱਗੇ ਗਈ ਤਾਂ ਉਸਨੇ ਦੇਖਿਆ ਵੀ ਇਹ ਮੇਰੀ ਸਿਸਟਰ ਦੀ ਕਾਰ ਹੈ। ਫਿਰ ਪੁਲਿਸ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਤੁਸੀਂ ਹਸਪੀਟਲ ਚਲੇ ਜਾਓ ਤੇ ਹਸਪੀਟਲ ਹਾਈਲੈਂਡ ਵੀ ਗਏ, ਪਰ ਉਹਨਾਂ ਨੇ ਵੀ ਕੁਝ ਨਹੀਂ ਦੱਸਿਆ ਸਾਨੂੰ। ਤਕਰੀਬਨ ਦਿਨ ਦੇ 2 ਵਜੇ ਤੱਕ ਵੀ ਕਨਫਰਮ ਨਹੀਂ ਹੋਇਆ ਵੀ ਗੁਰਸ਼ਾਨ ਆਪਣੀ ਅਨਮੋਲ ਦਾ ਹੀ ਐਕਸੀਡੈਂਟ ਹੋਇਆ, ਪਰ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਪਤਾ ਲੱਗਾ ਵੀ ਉਸ ਦਾ ਐਕਸੀਡੈਂਟ ਉਸ ਦਾ ਹੀ ਹੋਇਆ ਤੇ ਉਸ ਦੀ ਮੌਤ ਹੋ ਗਈ ਹੈ।
ਸਮਰਾ ਸਾਹਿਬ, ਇੱਕ ਗੱਲ ਜ਼ਰੂਰ ਦੱਸਿਓ ਕਿ ਤੁਹਾਡਾ ਪਰਿਵਾਰਕ ਰਿਸ਼ਤਾ ਵੀ ਹੈਗਾ ਆ ਤੇ ਇਹ ਕੁੜੀ ਜਿਹੜੀ ਸੀਗੀ ਇਹ ਅਨਮੈਰਿਡ ਸੀ ਜਾਂ ਵਿਆਹੀ ਹੋਈ ਸੀਗੀ?
ਹਾਂਜੀ, ਅਨਮੈਰਿਡ ਸੀ।
ਅਜੇ ਅਨਮੈਰਿਡ ਸੀਗੀ। ਸੋ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਇੱਦਾਂ ਕੋਈ ਬੱਚਾ ਚਲਿਆ ਜਾਂਦਾ, ਹੋਣਹਾਰ ਬੱਚਾ, ਇੱਕ ਬਹੁਤ ਵਧੀਆ ਜੌਬ ਕਰ ਰਹੀ ਸੀਗੀ, ਕਿ ਤੁਹਾਨੂੰ ਲੱਗਦਾ ਹੈ ਕਿ ਪਰਿਵਾਰ ਵੱਲੋਂ ਹੁਣ ਕੋਈ ਕਾਨੂੰਨੀ ਚਾਰਾਜੋਈ ਕੀਤੀ ਜਾਊਗੀ ਕਿ ਕਿਉਂਕਿ ਇਨਸਾਫ ਮਿਲਣ ਦੀ ਕੋਈ ਆਸ ਹੈਗੀ ਆ?
ਹਾਂਜੀ। ਹਾਂਜੀ, ਇਨਸਾਫ ਮਿਲਣ ਦੀ ਤਾਂ ਕੋਈ ਆਸ ਨਹੀਂ ਲੱਗ ਰਹੀ, ਪਰ ਅਜੇ ਤਾਂ ਸਾਡੇ ਤੇ ਟਾਈਮ ਇਹੋ ਜਿਹਾ ਵੀ ਅਸੀਂ ਇਸ ਬਾਰੇ ਕੁਝ ਸੋਚਿਆ ਨਹੀਂ, ਨਾ ਹੀ ਅਜੇ ਕੁਝ ਪਤਾ ਲੱਗ ਰਿਹਾ ਵੀ ਕਿਸ ਤਰ੍ਹਾਂ ਕਰੀਏ, ਤੇ ਟਾਈਮ ਪਾ ਕੇ ਸ਼ਾਇਦ ਕੁਝ ਜ਼ਰੂਰ ਕਰਾਂਗੇ।
ਤੇ ਜ਼ਰੂਰ ਜਾਂਦੇ ਜਾਂਦੇ ਇਹ ਵੀ ਦੱਸਿਓ ਕਿ ਇਹ ਜਦੋਂ ਹੁਣ ਜਿਹੜਾ ਫਿਊਨਰਲ ਹੈਗਾ ਆ ਪਰਿਵਾਰ ਵੱਲੋਂ ਕਦੋਂ ਤੇ ਕਿੱਥੇ ਹੋ ਰਿਹਾ ਤੇ ਅੰਤਮ ਅਰਦਾਸ ਕਿੱਥੇ ਹੋ ਰਹੀ ਹੈ?
ਹਾਂਜੀ, ਫਿਊਨਰਲ ਹੈਗਾ ਇਸ ਫਰਾਈਡੇ 12 ਤਰੀਕ ਨੂੰ, 12 ਦਸੰਬਰ ਨੂੰ 12 ਵਜੇ ਚੈਪਲ ਆਫ ਚਾਈਮ ਹੇਵਰਡ, ਤੇ ਉਸ ਤੋਂ ਬਾਅਦ ਅੰਤਮ ਅਰਦਾਸ ਫਰੀਮੌਂਟ ਗੁਰਦੁਆਰਾ ਸਾਹਿਬ ਹੋਵੇਗੀ।
12 ਦਸੰਬਰ ਨੂੰ, ਹਨਾ?
ਹਾਂਜੀ, 12 ਦਸੰਬਰ ਦਿਨ ਫਰਾਈਡੇ।
ਦੇਖੋ ਜੀ, ਇਹ ਬਹੁਤ ਮਾੜੀ ਖਬਰ ਹੈਗੀ ਆ, ਬਹੁਤ ਵੱਡਾ ਇਹ ਇੱਕ ਹੈਪਨ ਹੋਇਆ ਹੋ ਗਿਆ, ਪਰਿਵਾਰ ਦੇ ਨਾਲ ਵੱਡੀ ਟ੍ਰੈਜਡੀ ਵਾਪਰ ਗਈ ਆ ਕਿ ਇੱਕ ਖੁਸ਼ੀਆਂ ਦੇ ਸਮਾਗਮ ਤੋਂ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇਹੋ ਜਿਹਾ ਇੱਕ ਹਾਦਸਾ ਵਾਪਰ ਜਾਣਾ। ਤੇ ਦੂਸਰੀ ਵੱਡੀ ਗੱਲ ਇਹ ਹੈ ਕਿ ਦੇਖੋ, ਭਾਵੇਂ ਅਸੀਂ ਅਮਰੀਕਾ ਵਿੱਚ ਰਹਿੰਦੇ ਹਾਂ, ਇਹ ਕੁੜੀ ਇੱਥੇ ਦੀ ਬੋਰਨ ਹੈਗੀ ਆ, ਅਮਰੀਕਨ ਬੋਰਨ ਹੈਗੀ ਆ, ਤੋ ਭਾਵੇਂ ਉਹਦੇ ਮਨ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ ਕਿ ਨਾ ਹੀ ਕੋਈ ਉਹਦਾ ਕੋਈ ਮਾੜਾ ਇਰਾਦਾ ਸੀਗਾ, ਬਹੁਤ ਵਧੀਆ ਨੇਕ ਇਰਾਦੇ ਦੇ ਨਾਲ ਉਹ ਰੁਕੀ ਸੀਗੀ, ਕਿਉਂਕਿ ਅਸੀਂ ਪੰਜਾਬੀ ਲੋਕ ਹਾਂ ਤੇ ਜਿਨ੍ਹਾਂ ਦੇ ਘਰੋਂ ਹੀ ਕੋਈ ਇੱਦਾਂ ਦੀ ਸਿੱਖਿਆ ਮਿਲੀ ਹੋਵੇ ਵੀ ਦੂਸਰੇ ਦੀ ਹੈਲਪ ਕਰਨੀ ਹੈ, ਹੈਲਪ ਕਰਨ ਵਾਸਤੇ ਉੱਥੇ ਰੁਕੀ, ਪਰ ਮਗਰੋਂ ਜਿਹੜਾ ਆ ਰਿਹਾ ਵਹੀਕਲ, ਉਹ ਜਿਹੜਾ ਡਰੰਕ ਡਰਾਈਵਰ ਸੀਗਾ, ਕੁੜੀ ਦੱਸੀ ਜਾਂਦੀ ਪਈ 21 ਸਾਲ ਦੀ ਕੁੜੀ ਸੀਗੀ ਜਿਹੜੀ ਕਾਰ ਚਲਾ ਰਹੀ ਸੀਗੀ, ਉਹਨੇ ਆਣ ਕੇ ਗੱਡੀ ਦੇ ਨਾਲ ਹਿੱਟ ਕੀਤਾ ਤਾਂ ਜਿਹੜੀ ਅਨਮੋਲ ਕਿਰਨ ਬਾਸੀ ਦੀ ਜਿਹੜੀ ਹੈਗੀ ਆ ਉਹ ਮੌਕੇ ਤੇ ਮੌਤ ਹੋ ਜਾਂਦੀ ਆ।
ਹਾਂਜੀ।
ਸਮਰਾ ਸਾਹਿਬ, ਇਹ ਪਰਿਵਾਰ ਵਾਸਤੇ ਬਹੁਤ ਵੱਡਾ ਦੁੱਖ ਹੈ। ਸਾਨੂੰ ਪਤਾ ਆ ਕਿ ਕਹਿਣਾ ਤੇ ਸਹਿਣਾ ਜਿਹੜਾ ਹੁੰਦਾ ਆ, ਇਹ ਬੜਾ ਫਰਕ ਹੁੰਦਾ। ਅਸੀਂ ਸਿਰਫ ਕਹਿ ਕੇ ਦੱਸ ਸਕਦੇ ਹਾਂ ਕਿ ਦੁੱਖ ਕਿੰਨਾ ਕੁ ਹੈ ਜਿਹੜੇ ਪਰਿਵਾਰ ਨੂੰ ਸਹਿਣਾ ਪੈ ਰਿਹਾ। ਜਿਸ ਪਰਿਵਾਰ 'ਤੇ ਏਡੀ ਵੱਡੀ ਟ੍ਰੈਜਡੀ ਜਿਹੜੀ ਆ ਬੀਤੀ ਆ, ਉਹ ਹੀ ਜਾਣ ਸਕਦੇ ਆ ਦੁੱਖ ਕਿੰਨਾ ਵੱਡਾ ਹੈਗਾ। ਪਰ ਫਿਰ ਵੀ ਅਸੀਂ ਆਪਣੇ ਮੀਡੀਆ ਅਦਾਰੇ ਵੱਲੋਂ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਕਮਿਊਨਿਟੀ ਨੂੰ ਜ਼ਰੂਰ ਇਸ ਬਾਰੇ ਅਸੀਂ ਕਹਿੰਦੇ ਹਾਂ ਕਿ ਜ਼ਰੂਰ ਪਹੁੰਚੋ, ਜਿਹੜੇ ਵੀ ਪਹੁੰਚ ਸਕਦੇ ਆ ਉੱਥੇ ਲਾਗੇ ਵੀ ਜਿਹੜੇ ਰਹਿੰਦੇ ਆ, ਤੇ ਪਲੱਸ ਜਿਹੜੇ ਵੀ ਸਾਡੇ ਕਮਿਊਨਿਟੀ ਦੇ ਉਹ ਲੋਕ ਹੈਗੇ ਆ ਜਿਹੜੇ ਆਪਣਾ ਕੋਈ ਵੀ ਹੈਲਪ ਕਰ ਸਕਦੇ ਆ ਕਾਨੂੰਨੀ ਤੌਰ 'ਤੇ ਜਾਂ ਕਿਸੇ ਤਰੀਕੇ ਨਾਲ ਵੀ, ਪਰਿਵਾਰ ਨੂੰ ਜ਼ਰੂਰ ਜਿਹੜਾ ਹੈਗਾ ਆ ਮਦਦ ਕੀਤੀ ਜਾਵੇ, ਕਿਉਂਕਿ ਇਹ ਇੱਕ ਕਹਿ ਲਓ ਕਿ ਐਕਸੀਡੈਂਟ ਹੋਇਆ ਔਰ ਐਕਸੀਡੈਂਟ ਵੀ ਇੱਕ ਉਸ ਸ਼ਖਸ ਵੱਲੋਂ ਕੀਤਾ ਜੋ ਡਰੰਕ ਸੀਗਾ, ਤੇ ਹਜੇ ਤੱਕ ਪਰਿਵਾਰ ਨੂੰ ਇਹਦੇ ਬਾਰੇ ਕੋਈ ਵੀ ਜਿਹੜਾ ਇਨਸਾਫ ਨਹੀਂ ਮਿਲਿਆ। ਧੰਨਵਾਦ ਕਮਲ ਸਮਰਾ ਸਾਹਿਬ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਜੋ ਕਿ ਤੁਸੀਂ ਰਿਸ਼ਤੇ ਵਿੱਚੋਂ ਉਸ ਜਿਹੜੀ ਜਿਹੜੀ ਬੇਟੀ ਦੀ ਡੈਥ ਹੋਈ ਉਹਦੇ ਫੁੱਫੜ ਲੱਗਦੇ ਆ, ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਸ ਜਿਹੜੀ ਟ੍ਰੈਜਡੀ ਹੈ ਇਹਦਾ ਇਨਸਾਫ ਮਿਲ ਸਕੇ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।